ਮੈਂ ਜਸਪਾਲ ਸੁਮਨ ਜੀ, ਹੁਸ਼ਿਆਰਪੁਰ।
ਅੱਜ ਇਕੱਠੇ ਹੋਏ ਹੋ ਤੁਸੀਂ ਇੱਥੇ, ਕੀ ਕਾਰਨ ਹੈ ਜੀ?
ਇਹਦਾ ਇੱਕ ਮੁੱਦਾ ਸੀਗਾ ਜੀ, ਸਾਡਾ ਜਿਹੜਾ ਹੁਸ਼ਿਆਰਪੁਰ 'ਚ ਸੰਤ ਸੰਮੇਲਨ ਕਰਾ ਰਹੇ ਆ, ਉਹਦੇ ਵਿੱਚ ਸਾਡੇ ਰਹਿਬਰ ਜਿਹੜੇ ਆ ਸੰਤ ਨਿਰੰਜਨ ਦਾਸ ਜੀ, ਉਹਦੇ ਬਰਾਬਰ ਸਾਡੇ ਹੁਸ਼ਿਆਰਪੁਰ 'ਚ ਸ- ਅ, ਰਜੀਵ ਸਾਈਂ ਦੀ ਫੋਟੋ ਲਗਾਈ ਗਈ ਆ, ਜਿਹੜਾ ਅਸੀਂ ਘੋਰ ਉਹਦੀ ਨਿੰਦਾ ਕਰਦੇ ਆ ਆਪਣੇ ਵੱਲੋਂ, ਸਮਾਜ ਵੱਲੋਂ। ਇਦਾਂ ਦੇ ਸ਼ਖਸ ਜਿਹੜੇ ਹੈਗੇ ਆ ਸਮਾਜ ਦੇ, ਉਹ ਸਾਡੇ ਸੰਤਾਂ ਦੇ ਬਰਾਬਰ ਨਹੀਂ ਬਹਿ ਸਕਦੇ। ਇਸ ਲਈ ਅਸੀਂ ਇਸ ਚੀਜ਼ ਦਾ ਆਪਣੀ ਪ੍ਰੈਸ ਕਰਕੇ ਵਿਰੋਧ ਕਰਾਂਗੇ ਇਸ ਚੀਜ਼ ਦਾ।
ਕੀ ਠੇਸ ਪਹੁੰਚੀ ਕੀ ਹੈ, ਕਾਰਨ ਕੀ ਹੈ,
ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ। ਸਾਡੇ ਸੰਤ ਮਹਾਂਪੁਰਸ਼ ਹੈਗੇ ਆ, ਉਹਨਾਂ ਦੇ ਬਰਾਬਰ ਕੌਣ ਬੈਠ ਸਕਦਾ ਹੈ ਨਾ? ਕਿਸੇ ਦੀ ਇੰਨੀ ਵੱ- ਹੈ ਨਹੀਂ ਵਾ ਕਿ ਸਾਡੇ ਸੰਤਾਂ ਦੇ ਬਰਾਬਰ ਬਹਿ ਜਾਓ ਜਾ ਕੇ।
ਕਿਹਨਾਂ ਵੱਲੋਂ ਸੰਤ ਸਮਾਗਮ ਕਰਵਾਇਆ ਜਾ ਰਿਹਾ ਜੀ?
ਇਹ ਕੁਛ ਹਰੀਮਪੁਰ ਤੋਂ ਆ, ਕੋਈ ਸੁਸਾਇਟੀ ਹੈਗੀ ਆ, ਉਹਨਾਂ ਦੇ ਵੱਲੋਂ ਕਰਾਇਆ ਗਿਆ।
ਤੇ ਤੁਸੀਂ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਤੁਹਾਡੇ ਸਮਾਜ ਦੇ ਉਹ ਵੀ ਵਿਅਕਤੀ ਨੇ ਜੀ?
ਉਹਨਾਂ ਨੂੰ ਪਹਿਲਾਂ ਉਹਨਾਂ ਨੇ ਪਹਿਲਾਂ ਪਿਛਲੀ ਵਾਰੀ ਸਮਝਾਇਆ ਗਿਆ ਸੀਗਾ ਕਿ ਇਹ ਚੀਜ਼ ਦਾ ਨਾ ਕੀਤਾ ਜਾਵੇ, ਲੇਕਿਨ ਉਹਨਾਂ ਨੇ ਸਾਡੀ ਗੱਲ ਨੂੰ ਅਣਗੌਲਿਆ ਕੀਤਾ ਗਿਆ ਉਹਨਾਂ ਨੂੰ।
ਕੀ ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਦਿੱਤੀ ਗਈ ਇਹਦੇ ਸੰਬੰਧੀ?
ਨਹੀਂ, ਹਜੇ ਆਪਾਂ ਕੋਈ ਨਹੀਂ ਦਿੱਤੀ ਜੀ ਵਿੱਚ ਨਾ।
ਤੇ ਉਹਨਾਂ ਤੱਕ ਗੱਲਬਾਤ ਕੀਤੀ ਹੈ ਕਿ ਤੁਸੀਂ ਤੁਹਾਨੂੰ ਇੱਥੇ ਪੁਨਰ ਵਿਚਾਰ ਕਰਨਾ ਚਾਹੀਦਾ ਜਾਂ ਕੀ ਕੀਤਾ?
ਆ ਸਵੇਰੇ ਸਾਡੇ ਭਾਈ ਸਾਹਿਬ ਨੇ ਇੱਕ ਇੰਟਰਵਿਊ ਲਈ ਆ, ਇਹਨਾਂ ਨੇ ਪ੍ਰੈਸ ਕੀਤੀ ਆ ਔਰ ਉਹ ਉਸ 'ਚ ਦੱਸਿਆ ਗਿਆ, ਲੇਕਿਨ ਸਾਨੂੰ ਉਹਦਾ ਕੋਈ ਮੈਸੇਜ ਨਹੀਂ ਦੁਬਾਰਾ ਆਇਆ ਉਹਦੇ ਲਈ।
ਅਗਲਾ ਸਟੈਪ ਤੁਹਾਡਾ ਕੀ ਹੋਏਗਾ ਜਿਹੜਾ?
ਬਸ ਆਪਾਂ ਤਾਂ ਸਿਰਫ ਉਹਨਾਂ ਨੂੰ ਇੱਕ ਮੈਸੇਜ ਦੇ ਰਹੇ ਆ ਜੀ ਕਿ ਇਦਾਂ ਦੀ ਦੁਬਾਰਾ ਕੋਈ ਕਾਰਵਾਈ ਨਾ ਪਾਈ ਜਾਵੇ, ਜਿਹੜਾ ਸਾਡੇ ਸਾਡੇ ਮਨਾਂ ਨੂੰ ਠੇਸ ਪਹੁੰਚੀ ਜਾਵੇ ਜਿਹਦੇ ਵਿੱਚ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇੱਕੋ ਸਮਾਜ ਦੇ ਤੁਸੀਂ ਦੋਵੇਂ ਧੜੇ ਹੋ, ਕਿ ਆਪਸੀ ਅਹ, ਬੈਠ ਕੇ ਗੱਲਬਾਤ ਕਰਕੇ ਜਿਹੜਾ ਮਸਲਾ ਸੁਲਝਾ ਲੈਣਾ ਚਾਹੀਦਾ ਹੈ?
ਪਹਿਲਾਂ ਜਦੋਂ ਇੱਕ ਵਾਰੀ ਆਪਾਂ ਪਹਿਲਾਂ ਉਹਨੂੰ ਸਮਝਾਇਆ ਗਿਆ ਸੀ, ਉਹਨਾਂ ਨੇ ਗੱਲ ਨੂੰ ਨਹੀਂ ਮੰਨਿਆ ਗਿਆ, ਤਾਂ ਇਹ ਸਾਨੂੰ ਸਟੈਪ ਚੱਕਣਾ ਪਿਆ ਇਸ ਚੀਜ਼ ਨੂੰ ਲੈ ਕੇ।
ਕਿੰਨੀ ਤਰੀਕ ਨੂੰ ਸਮਾਗਮ ਹੋ ਰਿਹਾ ਜੀ?
ਇਹ ਤਿੰਨ ਤਰੀਕ ਦਾ ਹੈ ਨਾ, ਇਹ ਹਰੀਮਪੁਰ ਦੇ ਵਿੱਚ ਹੋ ਰਿਹਾ।
ਕਿਹੜੀ ਜਗ੍ਹਾ ਹੋ ਰਿਹਾ ਜੀ? ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਆ ਕਿ ਆਪਾਂ ਇਹ ਚੀਜ਼ ਦੁਬਾਰਾ ਨਾ ਰਿਪੀਟ ਹੋਈ ਜਾਵੇ ਨਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਢੀ ਰਾਮ ਹੈ ਜੀ।
ਤੇ ਇਕੱਠੇ ਹੋਏ ਹੋ ਇੱਥੇ, ਸੰਤ ਸਮਾਗਮ ਹੋ ਰਿਹਾ ਹੈ ਕਿ ਰਹੀਮਪੁਰ ਦੇ ਵਿੱਚ, ਉੱਥੋਂ ਦੀ ਸੁਸਾਇਟੀ ਵੱਲੋਂ ਕਰਵਾਇਆ ਜਾ ਰਿਹਾ ਹੈ। ਦੋਸ਼ ਹੈ ਕਿ ਅਹ, ਸੰਤਾਂ ਦੇ ਬਰਾਬਰ ਫੋਟੋ ਜਿਹੜੀ ਲਗਾ ਦਿੱਤੀ ਗਈ ਹੈ ਇੱਕ ਰਾਜੀਵ ਸਾਈ ਨਾਮ ਦੇ ਵਿਅਕਤੀ ਦੀ।
ਹਾਂਜੀ, ਦੇਖੋ ਜੀ, ਇਹਨਾਂ ਨੂੰ ਪਿਛਲੇ ਸਾਲ ਵੀ ਨਹੀਂ ਜਿਹੜਾ ਸਮਾਗਮ ਕਰਾਇਆ ਸੀਗਾ ਇਹਨਾਂ ਨੇ, ਉਹਨਾਂ ਉਦੋਂ ਵੀ ਇਹਨਾਂ ਨੂੰ ਕਿਹਾ ਗਿਆ ਸੀ ਇਹ ਗੱਲ, ਤੇ ਉਦੋਂ ਵੀ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਸੰਤਾਂ ਦੇ ਹਨਾ ਵੀ ਸਾਡੀ ਸੰਤਾਂ ਦੇ ਬਰਾਬਰ ਇਹਨਾਂ ਦੀ ਕੁਰਸੀ ਲਗਾਈ ਗਈ ਸੀਗੀ।
ਹਾਂਜੀ,
ਉਹ ਇਹਨਾਂ ਨੂੰ ਮਨਾ ਕੀਤਾ ਗਿਆ ਸੀਗਾ ਵੀ ਇਹ ਬਰਾਬਰ ਕੁਰਸੀ ਨਹੀਂ ਲਗਾਉਣੀ ਔਰ ਨਾ ਹੀ ਉਹਨਾਂ ਦੇ ਬਰਾਬਰ ਫੋਟੋ ਲਗਾਉਣੀ ਆ। ਲੇਕਿਨ ਇਹਨਾਂ ਨੇ ਮਤਲਬ ਉਹ ਉਸ ਚੀਜ਼ ਨੂੰ ਅਣਗੌਲਿਆ ਕਰਕੇ ਇਸ ਵਾਰ ਫੇਰ ਇਹੀ ਗਲਤੀ ਕੀਤੀ ਆ। ਸੋ ਉਹ ਇਸ ਗੱਲ ਨੂੰ ਦੇਖਦੇ ਹੋਏ, ਕਿਉਂਕਿ ਪਹਿਲਾਂ ਅਸੀਂ ਇਲੈਕਸ਼ਨ 'ਚ ਬਿਜੀ ਸੀਗੇ, ਉਹ ਚੀਜ਼ਾਂ ਦੇਖ ਨਹੀਂ ਹੋਈਆਂ, ਅੱਜ ਦੇਖੀਆਂ ਤੇ ਨਾਲ ਹੀ ਵਿਰੋਧ ਕਰਨਾ ਸ਼ੁਰੂ ਕਰਤਾ ਔਰ ਦੱਸਿਆ ਵੀ ਉਹਨਾਂ ਨੂੰ। ਉਹ ਕਹਿੰਦੇ ਸਾਨੂੰ ਕੋਈ ਨਹੀਂ, ਇਦਾਂ ਦੇ ਇਦਾਂ ਦੇ ਸਮਾਗਮ ਤੇ ਅਸੀਂ ਕਰਾਉਂਦੇ ਆ, ਇਹ ਸਾਨੂੰ ਪਿੱਛੇ ਧੱਕਦੇ ਆ, ਅਸੀਂ ਤਾਂ ਇਦਾਂ ਕਰਾਉਣਾ ਆ, ਪਹਿਲਾਂ ਨਹੀਂ ਤੁਸੀਂ ਵਿਰੋਧ ਕਰ ਦਿੱਤਾ। ਇਹ ਗੱਲਾਂ
ਤੁਹਾਨੂੰ ਲੱਗਦਾ ਨਹੀਂ ਇੱਕੋ ਹੀ ਸਮਾਜ ਦੇ, ਮੈਂ ਪਹਿਲਾਂ ਸੁਮਨ ਸਾਹਿਬ ਨੂੰ ਵੀ ਸਵਾਲ ਕੀਤਾ ਕਿ ਤੁਹਾਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ, ਜੇ ਮਾੜੇ ਮੋਟੇ ਮਨ ਮੁਟਾਵ ਨੇ ਕੋਈ ਇਹਨਾਂ ਨੂੰ ਮੁੱਦਾ ਬਣਾਉਣ ਦੀ ਬਜਾਏ ਆਪਸੀ ਸਹਿਮਤੀ ਦੇ ਨਾਲ ਗੱਲਬਾਤ ਕਰਕੇ ਗੱਲਬਾਤ ਖਤਮ ਕਰ ਲੈਣੀ ਚਾਹੀਦੀ ਹੈ?
ਦੇਖੋ, ਮੇਰੀ ਗੱਲ ਇਹ ਨਹੀਂ ਹੈਗੀ ਕਿ ਸਮਾਜ ਦੀ ਬਈ ਇੱਕੋ ਹੀ ਸਮਾਜ ਦੇ ਆ ਜਾਂ ਸਾਡਾ ਉਹਨਾਂ ਨਾਲ ਕੋਈ ਵਿਰੋਧ ਆ। ਸਾਡਾ ਕੋਈ ਵਿਰੋਧ ਨਹੀਂ ਉਹਨਾਂ ਨਾਲ, ਠੀਕ ਹੈ ਜੀ। ਲੇਕਿਨ ਵਿਰੋਧ ਇਹ ਆ ਕਿ ਜਿਹੜੀ ਉਹਨੇ ਫੋਟੋ ਲਾਈ ਆ, ਠੀਕ ਹੈ ਜੀ, ਇੱਕ ਆਮ ਵਿਅਕਤੀ ਦੀ ਫੋਟੋ ਸਾਡੇ ਰਹਿਬਰਾਂ ਦੇ, ਸਾਡੇ ਸਮਾਜ ਦੇ ਗੁਰੂ ਆ ਜਿਹੜੇ, ਉਹਨਾਂ ਦੇ ਬਰਾਬਰ ਫੋਟੋ ਲਾਈ ਆ, ਸਾਡਾ ਵਿਰੋਧ ਉਹ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ, ਜਿਹੜੀਆਂ ਸਾਰੇ ਸ਼ਹਿਰ ਵਿੱਚ ਫਲੈਕਸਾਂ ਲਾਈਆਂ ਆ, ਉਹਨਾਂ ਨੂੰ ਲਹਾਈਆਂ ਜਾਣ, ਠੀਕ ਹੈ ਜੀ। ਮੀਡੀਆ 'ਚ ਮਾਫੀ ਮੰਗੀ ਜਾਵੇ, ਨਹੀਂ ਤਾਂ ਦੋ ਸੌ ਪਚਾਨਵੇਂ ਦਾ ਆਪਾਂ ਪਰਚਾ ਕੀਤਾ ਜਾਵੇ। ਸਰਕਾਰ ਨੂੰ ਇਹ ਮੈਮੋਰੰਡਮ ਵੀ ਦਵਾਂਗੇ ਅੱਜ, ਜੇ ਉਹਨਾਂ ਨੇ ਇਹ ਫਲੈਕਸਾਂ ਲਾਤੀਆਂ ਠੀਕ ਆ, ਨਹੀਂ ਤਾਂ ਕੱਲ ਡੀਸੀ ਸਾਹਿਬ ਦੇ ਪੇਸ਼ ਹੋ ਕੇ ਆਪਾਂ ਉਹਨਾਂ ਨੂੰ ਇਹਨਾਂ ਤੇ ਪਰਚਾ ਕਰਨ ਦੀ ਸਿਫਾਰਿਸ਼ ਕਰਾਂਗੇ।